ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਆਏ ਹਾਂ ਬਹੁਤ ਹੀ ਪੁਰਾਣੇ ਚਰਚ ਦੇ ਵਿੱਚ, ਇਹ ਪੁਰਤਗਾਲ ਦੇ ਵਿੱਚ ਆ ਤੇ ਇਹ ਹੈਗਾ ਸੰਤਾ ਇਫੂਮੀਆ। ਸੰਤਾ ਇਫੂਮੀਆ ਯਹੂਦੀ ਪਰਿਵਾਰ ਦੇ ਵਿੱਚੋਂ ਹੋਇਆ ਵਾ। ਕਹਿੰਦੇ ਕਿ ਉਹ ਜਦੋਂ ਸ਼ਹੀਦ ਹੋ ਗਿਆ ਸੀ ਤੇ ਇੱਥੋਂ ਪਾਣੀ ਨਿਕਲਦਾ ਹੁੰਦਾ ਸੀ ਤੇ ਇਸ ਪਾਣੀ ਦੇ ਨਾਲ ਉਹ ਜਿੰਦਾ ਹੋਇਆ ਸੀ ਜਦੋਂ ਉਹਨੇ ਇੱਥੇ ਇਸ਼ਨਾਨ ਕੀਤਾ ਸੀ। ਉਹ ਸਾਰਾ ਕੁਝ ਲਿਖਿਆ ਹੋਇਆ ਇੱਥੇ ਤੇ ਆਜੋ ਤੁਹਾਨੂੰ ਇਹਦੇ ਦੁਆਲੇ ਵੀ ਘੁੰਮ ਕੇ ਦਿਖਾਉਂਦੇ ਆ। ਬਹੁਤ ਹੀ ਪੁਰਾਣਾ ਵਾ ਇਹ, ਅਠਾਰਾਂ ਸੌ ਸਤੱਤਰ ਦੇ ਵਿੱਚ ਬਣਿਆ ਹੋਇਆ, ਅਠਾਰਾਂ ਸੌ ਸਤੱਤਰ ਦੇ ਵਿੱਚ, ਹਾਂਜੀ। ਤੇ ਬਹੁਤ ਹੀ ਪੁਰਾਣਾ ਵਾ। ਇਸ ਟਾਈਮ ਤਾਂ ਬੰਦ ਆ, ਆਪਾਂ ਅੰਦਰ ਐਂਟਰ ਨਹੀਂ ਕਰ ਸਕਦੇ, ਪਰ ਬਹੁਤ ਉੱਚੀ ਜਗ੍ਹਾ ਤੇ ਆ। ਇਹ ਸਿੰਤਰਾ ਦੇ ਕੋਲ ਆ, ਜਿੱਥੇ ਪਾਨਾ ਪੈਲੇਸ ਆਪਾਂ ਕਹਿੰਦੇ ਆ, ਪਾਨਾ ਪੈਲੇਸ ਉਹਦੇ ਕੋਲ ਆ, ਪਾਨਾ ਪੈਲੇਸ ਦੇ ਕੋਲ। ਤੇ ਇੱਦਾਂ ਦੀ ਇਨਫੋਰਮੇਸ਼ਨ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਹੋਰ ਨਵੀਂ ਨਵੀਆਂ ਵੀਡੀਓ ਪਾਇਆ ਕਰਾਂਗੇ। ਤੇ ਜੇ ਕਿਸੇ ਨੂੰ ਪਤਾ ਹੋਵੇ ਕਿ ਇਹਦੇ ਵਿੱਚ ਪੁਰਤਗਾਲ ਦੇ ਵਿੱਚ ਕੋਈ ਹੋਰ ਫੇਮਸ ਪਲੇਸ, ਤਾਂ ਜ਼ਰੂਰ ਕਮੈਂਟ ਵਿੱਚ ਦੱਸਿਓ, ਆਪਾਂ ਉੱਥੇ ਵੀ ਜ਼ਰੂਰ ਜਾਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵੀਡੀਓ 'ਚ। ਰੱਬ ਰਾਖਾ।